ਕਿਸਾਨ ਭਾਈਓ, ਰਾਮ ਰਾਮ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आप सबको इस समय लाइव होकर जो हम मैसेज देना चाह रहे हैं, वो आज इस मैसेज देने का जो मकसद है, जो कारण है, वो ये है कि आपको पता चल गया होगा कि सुप्रीम कोर्ट के आदेशों के मुताबिक पंजाब सरकार भी उन्हीं के नक्शे कदमों पर चलते हुए आज यहाँ पे मोर्चे के ऊपर हमला करने की तैयारी में है। दुख की बात ये है भाइयों कि जब हमने ये अनशन शुरू किया है तो हमारा ये मानना था कि जो गांधीवादी तरीका है, पीसफुली तरीके से जो सत्याग्रह करने का तरीका है, जिस पे अंग्रेज सरकार भी मानती रही है, सत्याग्रह के करने वाले लोगों की बात को सुनती रही है, लेकिन ये सरकार हमारी बात सुनने की बजाय हमारे आंदोलन को ही कुचलने के ऊपर तुली हुई है। तो आज जो सूचना मिल रही है, पता चल रहा है, बहुत भारी संख्या में फोर्सेज बल लेकर पंजाब सरकार और केंद्र सरकार के इशारों पे सब मिलकर इस आंदोलन को के ऊपर हमला करने की तैयारी कर कर आ रहे हैं। मैं आप सबसे निवेदन करता हूं कि भाइयों, ये लड़ाई आपकी है। हमने आपको बहुत बार ये कहा है कि हमारा काम लड़ाई लड़ना है, इसको जीतना आपका काम है। आप सब यहाँ तक भी हमारी ऑडियो वीडियो जाती है, जो जो भी हमारी बात को सुनता है, मैं सभी से निवेदन करता हूँ कि अभी इसी समय सब भाई मोर्चे पे पहुंचे ताकि मोर्चे को बचाया जा सके। बहुत बहुत धन्यवाद। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦੋ ਦਿਨਾਂ ਤੋਂ ਪੰਜਾਬ ਸਰਕਾਰ ਪ੍ਰਧਾਨ ਜੀ ਨੂੰ ਹਸਪੀਟਲ ਦਾਖਲ ਕਰਵਾਉਣ ਲਈ ਜ਼ੋਰ ਲਗਾ ਰਹੀ ਹੈ, ਪਰ ਪ੍ਰਧਾਨ ਜੀ ਮਨਾ ਕਰ ਰਹੇ ਸੀ। ਉਹ ਸਾਰੇ ਹਾਲਾਤਾਂ ਨੂੰ ਦੇਖਦਿਆਂ ਜੋ ਅੱਜ ਦੁਪਹਿਰ ਤੋਂ ਹਲਚਲ ਹੋ ਰਹੀ ਹੈ, ਪੰਜਾਬ ਪੁਲਿਸ ਦੀ ਵੱਡੀ ਗਿਣਤੀ ਵਿੱਚ ਫੋਰਸਾਂ ਖਨੌਰੀ ਮੋਰਚੇ ਨੂੰ ਆ ਰਹੀਆਂ ਨੇ। ਸੋ ਇੱਕ ਪ੍ਰਧਾਨ ਜੀ ਨੇ ਵੀਡੀਓ ਪਾਈ ਸੀ, ਉਹ ਵੀਡੀਓ ਤੇ ਐਕਸ਼ਨ ਲੈਂਦਿਆਂ ਬਾਈ ਨਵਦੀਪ ਜੀ ਪਹੁੰਚੇ ਨੇ ਤੇ ਇਹਨਾਂ ਤੋਂ ਇਲਾਵਾ ਹੋਰ ਵੀ ਪੰਜਾਬ ਦੇ ਨੌਜਵਾਨ, ਬਾਈ ਭਾਨੇ ਹੋਰੀ, ਬਾਈ ਲੱਖੇ ਹੋਰੀ ਜਾਂ ਹੋਰ ਵੀ ਸੰਗਤਾਂ ਪਹੁੰਚ ਚੁੱਕੀਆਂ। ਵੱਡੀ ਗਿਣਤੀ ਵਿੱਚ ਨੌਜਵਾਨ ਪਹੁੰਚ ਗਏ ਨੇ। ਬਾਈ ਨਾਲ ਗੱਲਬਾਤ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਤਾਂ ਆਹੀ ਅਪੀਲ ਹੈ ਸੰਗਤ ਨੂੰ, ਦੇਖੋ ਸਾਡਾ ਮੋਰਚਾ ਬਹੁਤ ਚੜ੍ਹਦੀ ਕਲਾ 'ਚ ਆ, ਪੂਰੇ ਪੀਕ ਦੇ ਉੱਤੇ ਆ, ਸਾਰਾ ਸੈਂਟਰ ਤੱਕ ਹਿੱਲਿਆ ਹੋਇਆ। ਤੇ ਪਰ ਸੈਂਟਰ ਦੀਆਂ ਚਾਲਾਂ ਨੇ ਹਨਾ, ਜਾਂ ਅ, ਜਿਹੜੀਆਂ ਸਰਕਾਰਾਂ ਨੇ ਵੀ ਅਸੀਂ ਕਿਵੇਂ ਮੋਰਚੇ ਨੂੰ ਖਤਮ ਕਰੀਏ। ਤੇ ਬਈ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਮੋਰਚਾ ਬਹੁਤ ਉੱਤੇ ਜਾ ਚੁੱਕਿਆ, ਦੇਸ਼ ਵਿਦੇਸ਼ ਬਹੁਤ ਵੱਡੇ ਪੱਧਰ ਤੇ ਹੈ ਨਾ, ਸਾਰੀਆਂ ਸੰਗਤਾਂ ਅੱਜ ਦੇਖ ਰਹੀਆਂ ਨੇ ਵੀ ਹਾਂ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਉਹਨਾਂ ਵੱਲ ਦੇਖ ਰਹੇ ਨੇ ਵੀ ਹਾਂ ਇਸ ਮੋਰਚੇ ਦਾ ਹੁਣ ਕੀ ਬਣੂਗਾ। ਤੇ ਬਾਬਾ ਜੀ ਸਾਡਾ ਫਰਜ਼ ਬਣਦਾ ਵੀ ਇਸ ਮੋਰਚੇ ਨੂੰ ਅਸੀਂ ਅਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਜੀ ਦੀ ਢਾਲ ਬਣੀਏ, ਵੱਧ ਤੋਂ ਵੱਧ ਹਾਜ਼ਰੀ ਲਵਾਈਏ। ਨੌਜਵਾਨ ਬਹੁਤ ਵੱਧ ਤੋਂ ਵੱਧ ਗਿਣਤੀ ਦੇ ਆਉਂਦੇ ਵੀ ਨੇ ਹਨਾ, ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ। ਬਾਈ ਇਹ ਇਤਿਹਾਸ ਲਿਖਿਆ ਜਾ ਰਿਹਾ ਤੇ ਸਭ ਦਾ ਫਰਜ਼ ਬਣਦਾ ਵੀ ਇੱਥੇ ਵੱਧ ਤੋਂ ਵੱਧ ਹਾਜ਼ਰੀ ਲਵਾਈਏ, ਰਾਤ ਨੂੰ ਵੱਧ ਤੋਂ ਵੱਧ ਡਿਊਟੀਆਂ ਦੀਏ ਨੌਜਵਾਨੋ ਹੈ ਨਾ, ਕਿਉਂਕਿ ਰਾਤ ਨੂੰ ਇਹ ਹਲਚਲ ਜਿੰਨੀ ਵੀ ਕਰਨੀ ਹੈ ਨਾ ਪ੍ਰਸ਼ਾਸਨ ਨੇ ਕਰਨੀ, ਉਹ ਰਾਤ ਨੂੰ ਕਰਨੀ ਹੈ। ਤੇ ਵੱਧ ਤੋਂ ਵੱਧ ਜਿੱਥੇ ਵੀ ਮੈਸੇਜ ਲੱਗਦਾ ਬਾਈ ਹੈ ਨਾ, ਵੱਧ ਤੋਂ ਵੱਧ ਪਹੁੰਚੋ ਬਾਰਡਰ ਨੂੰ, ਕਿਉਂਕਿ ਅਸੀਂ ਬਚਾਵਾਂਗੇ, ਹੋਰ ਕੌਣ ਲੜੂਗਾ ਬਾਈ, ਠੀਕ ਹੈ ਨਾ। ਅਸੀਂ ਲੜਾਂਗੇ ਹੈ ਨਾ, ਅਸੀਂ ਬਚਾਵਾਂਗੇ ਪੰਜਾਬ ਨੂੰ, ਅਸੀਂ ਬਚਾਵਾਂਗੇ ਖੇਤੀ ਨੂੰ, ਕਿਸੇ ਨੇ ਬਾਹਰੋਂ ਨਹੀਂ ਆਉਣਾ ਬਚਾਉਣ, ਠੀਕ ਹੈ। ਸਰਕਾਰਾਂ ਤਾਂ ਮਾਰਨ ਨੂੰ ਫਿਰਦੀਆਂ ਨੇ ਸਾਨੂੰ ਸਾਰੇ ਪਾਸੇ ਨੂੰ, ਠੀਕ ਹੈ। ਅਸੀਂ ਲੜਾਂਗੇ, ਠੀਕ ਹੈ ਨਾ, ਅਸੀਂ ਲੜਾਂਗੇ, ਸਾਡੇ ਅ, ਬਜ਼ੁਰਗ ਲੜਨਗੇ, ਅਸੀਂ ਇਹਨਾਂ ਦਾ ਸਾਥ ਦੇਵਾਂਗੇ, ਇਹਨਾਂ ਦੀ ਢਾਲ ਬਣਾਂਗੇ ਸਾਰੇ ਦੇ ਸਾਰੇ। ਬਸ ਹੱਥ ਬੰਨ੍ਹ ਕੇ ਆਹੀ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਖਨੌਰੀ ਬਾਰਡਰ ਦੇ ਸੰਗਤ ਜੀ ਹੈ ਨਾ, ਵੱਧ ਤੋਂ ਵੱਧ ਟਰਾਲੀਆਂ ਲੈ ਕੇ ਬਾਰਾਂ ਤੋਂ ਤੇਰਾਂ ਹਜ਼ਾਰ ਪਿੰਡ ਆ ਪੰਜਾਬ ਦਾ, ਹਰਿਆਣਾ ਨਾਲ ਜੁੜਿਆ ਹੋਇਆ ਸਾਰੇ ਦਾ ਸਾਰਾ, ਠੀਕ ਹੈ। ਅਸੀਂ ਵੀ ਬਾਬਾ ਜੀ ਕੰਮ ਸਾਨੂੰ ਵੀ ਹੁੰਦੇ ਨੇ, ਠੀਕ ਹੈ, ਪਰ ਅਸੀਂ ਵੀ ਟਾਈਮ ਕੱਢਦੇ ਹਾਂ ਤੇ ਸਾਰਿਆਂ ਦਾ ਫਰਜ਼ ਬਣਦਾ ਵੀ ਹੈ ਨਾ ਅ, ਸੰਘਰਸ਼ਾਂ 'ਚ ਸ਼ਾਮਿਲ ਹੋਈਏ, ਪੰਜਾਬ ਲਈ ਆਪਣੀ ਖੇਤੀ ਲਈ ਟਾਈਮ ਕੱਢੀਏ, ਠੀਕ ਹੈ। ਤੇ ਵੱਧ ਤੋਂ ਵੱਧ ਸਾਰੇ ਹਾਜ਼ਰੀ ਲਵਾਓ, ਅਸੀਂ ਰਲ ਮਿਲ ਕੇ ਇਸ ਪੰਜਾਬ ਨੂੰ ਵੀ ਬਚਾਵਾਂਗੇ, ਇਸ ਖੇਤੀ ਨੂੰ ਵੀ ਬਚਾਵਾਂਗੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਉਹਨਾਂ ਨੂੰ ਵੀ ਬਚਾਵਾਂਗੇ, ਕਿਉਂਕਿ ਬਾਬਾ ਜੀ ਚਾਲੀ ਚਾਲੀ ਸਾਲ ਲੱਗ ਜਾਂਦੇ ਨੇ, ਐਡਾ ਐਡਾ ਲੀਡਰ ਐਵੇਂ ਨਹੀਂ ਤਿਆਰ ਹੋ ਜਾਂਦਾ ਹੈ ਨਾ, ਐਵੇਂ ਨਹੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕੋਈ ਬਣ ਸਕਦਾ ਹੈ ਨਾ। ਚਾਲੀ ਸਾਲ ਦਾ ਸੰਘਰਸ਼ ਆ, ਕਿੰਨੀ ਵਾਰ ਜੇਲ੍ਹਾਂ ਕੱਟੀਆਂ ਹੋਣਗੀਆਂ, ਕਿੰਨੇ ਕੁ ਪਰਚੇ ਹੋਏ ਹੋਣਗੇ ਹੈ ਨਾ, ਕਿੰਨਾ ਕੁ ਪਰਿਵਾਰ ਨੇ ਹੰਢਾਇਆ ਹੋਊਗਾ। ਅਸੀਂ ਤਾਂ ਪੰਜ ਸਾਲ ਦਾ ਸੰਘਰਸ਼ ਆ, ਅਸੀਂ ਫੀਲ ਕਰ ਸਕਦੇ ਹਾਂ ਇਹਨਾਂ ਚੀਜ਼ਾਂ ਨੂੰ, ਠੀਕ ਹੈ। ਬਾਬਾ ਜੀ ਢਾਲ ਬਣਨਾ ਆ, ਜਾਣ ਨਹੀਂ ਦੇਣਾ ਜੱਗ ਤੋਂ ਹੈ ਨਾ। ਜੇ ਤੁਸੀਂ ਬਾਰਾਂ ਤੋਂ ਤੇਰਾਂ ਹਜ਼ਾਰ ਪਿੰਡ ਚੋਂ ਲਿਆ ਕੇ ਇੱਥੇ ਟਰਾਲੀਆਂ ਖੜਾ ਦੋਗੇ, ਬਾਰਾਂ ਤੋਂ ਤੇਰਾਂ ਹਜ਼ਾਰ ਪਿੰਡਾਂ ਚੋਂ ਸੰਗਤ ਐਣੀ ਅਹ ਇੱਥੇ ਆ ਕੇ ਸਾਰੀ ਡਟ ਜੂਗੀ ਨਾ, ਕੀ ਮਜਾਲ ਹੈ ਨਾ ਸਰਕਾਰਾਂ ਦੀ, ਸਰਕਾਰ ਨਾ ਝੁਕੇ ਹੈ ਨਾ। ਪਹਿਲਾਂ ਵੀ ਝੁਕਾਈਆਂ ਸੀ ਵੱਡੀਆਂ ਵੱਡੀਆਂ ਸਰਕਾਰਾਂ। ਬਸ ਅਪੀਲ ਹੈ ਬਾਈ, ਵੱਧ ਤੋਂ ਵੱਧ ਹਾਜ਼ਰੀ ਲਵਾਓ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਠੀਕ ਹੈ, ਸਾਡੇ ਨੌਜਵਾਨ, ਸਾਡੇ ਬੱਚਿਆਂ ਨੂੰ ਦਿਖਾਓ ਜਿਹੜੇ ਛੋਟੇ ਬੱਚੇ ਆਉਂਦੇ ਨੇ, ਅਸੀਂ ਅਗਲੀ ਪੀੜ੍ਹੀ ਵੀ ਤਿਆਰ ਕਰਨੀ ਹੈ ਜਿਹੜੀ ਸੰਘਰਸ਼ਾਂ ਦੇ ਰਾਹ ਦੇ ਉੱਤੇ ਤੁਰੇ। ਤੇ ਵੱਧ ਤੋਂ ਵੱਧ ਸਾਰੇ ਹਾਜ਼ਰੀ ਲਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।